ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰੌਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਤੇ ਸਾਰੀਆਂ ਸੂਈਆਂ ਸਵਾਈਆਂ ਦਿਖਾਉਣੀਆਂ, ਗੱਭਣ ਕੋਈ ਵੀ ਨਹੀਂ ਦਿਖਾਉਣੀ ਤੇ ਦੁੱਧ ਤਿਆਰ ਮੌਕੇ ਤੇ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਆਹ ਦੇਖ ਸਕਦੇ ਜੀ, ਇੱਕ ਆਹ ਵੀ ਝੋਟੀ ਤੁਹਾਨੂੰ ਦੁੱਧ ਤਿਆਰ ਮੌਕੇ ਤੇ ਦਿਖਾਉਣੀ ਹੈ। ਇਹ ਵੀ ਸੂਈ ਸਵਾਈ ਹੈ, ਇਹ ਵੀ ਚੰਗੀ ਤਿਆਰ ਹੋਈ ਆ ਥੱਲੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਇਹਨਾਂ ਬਾਰੇ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਸ਼ੁਕਰ ਹੈ, ਬੜੀ ਮਿਹਰ ਹੈ ਬਾਬਾ ਦੀਪ ਸਿੰਘ ਜੀ ਦੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਵਿਕ ਗਿਆ ਜੀ, ਉਹ ਤਾਂ ਅੱਧੇ ਪੌਣੇ ਘੰਟੇ 'ਚ ਵਿਕ ਗਿਆ ਤੇ।
ਠੀਕ ਆ।
ਹਾਂਜੀ।
ਉਦਣ ਵੀ ਆਪਣੇ ਕੋਲ ਸੂਈਆਂ ਸੀ ਤੇ ਦੁੱਧ ਤਿਆਰ ਸੀ।
ਅੱਜ ਵੀ ਸੂਈਆਂ ਵਾ ਤੇ ਦੋ ਬੋਲੇ ਤੇ ਆ ਤੇ ਉਹਨਾਂ ਥੱਲੇ ਵੀ 18 18 20 20 ਕਿਲੋ ਜੇ ਬੋਲਾ।
ਅੱਛਾ, ਠੀਕ ਹੈ, ਤਿਆਰ ਆ ਮੌਕੇ ਤੇ।
ਹਾਂਜੀ, ਤੇ ਇੱਕ ਥੱਲੇ 24 25 ਕਿਲੋ ਤਿਆਰ ਆ। ਹਾਂਜੀ, ਮੱਝ ਕੋ ਵੀ ਤਿਆਰ ਆ।
ਤੇ ਮੱਝ ਕੋ ਵੀ ਦੁੱਧ ਤਿਆਰ ਆ ਮੌਕੇ ਤੇ। ਚਲੋ ਨਾਮ ਦੱਸ ਦਈਏ ਇੱਕ ਵਾਰੀ।
ਨਾਮ ਗੁਰਲਾਲ ਸਿੰਘ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
8699314642।
ਠੀਕ ਹੈ।
ਹਾਂਜੀ,
ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਕਿੰਨਵਾਂ ਸੂਆ ਹੋਊਗਾ ਵੀਰ ਜੀ ਇਹਦਾ?
ਇਹ ਦੂਜਾ ਸੂਆ ਜੇ, ਮੂੰਹੋਂ ਛੇ ਦੰਦ ਜੇ ਪ੍ਰੋਪਰ।
ਹਾਂਜੀ, ਅੱਛਾ,
ਹਾਂਜੀ, ਇਹਦੇ ਥੱਲੇ ਬੋਲਾ ਲਾ ਲੇ ਕੋਈ ਦੁੱਧ ਲਾ ਲਿਆ, 7 ਦਿਨ ਹੋ ਗਏ ਸੂਈ ਨੂੰ, 18 ਕਿਲੋ ਹੋਊਗਾ ਲੀਟਰ ਵਾਲਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਦੁੱਧ 24 25 ਕਿਲੋ ਆਰਾਮ ਨਾਲ ਕਰ ਜੇਗੀ,
ਤੇ ਕਿੰਨਾ ਕੁ ਚਵਾਈ ਜਾਊਗੀ? ਚਲੋ ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ 18 ਲੀਟਰ ਮੌਕੇ ਤੇ ਘਰੋਂ ਚਵਾ ਦੋਗੇ?
ਦੋ ਟਾਈਮ ਭਾਵੇਂ ਕੋਈ 2 ਦਿਨ ਚੋਲੇ। ਆਹ ਵੇਖੋ, ਮੂੰਹ ਪ੍ਰੋਪਰ ਛੇ ਦੰਦ ਜੇ, ਕੰਨੀਆਂ ਖੜੀਆਂ ਜੇ।
ਠੀਕ ਹੈ। ਹਾਂ ਦੇਖ ਸਕਦੇ ਜੇ ਸਾਈਡ ਵਾਲੇ ਦੰਦ ਜੇ ਇਹਨੇ ਤੋੜੇ ਵੀ ਨਹੀਂ ਅਜੇ, ਉਤਰਾ ਹੀ ਛੋਟੇ ਦੰਦ ਖਲੋਤੇ।
ਓਏ ਇਹਦੇ ਮਗਰ ਵੱਛੀ ਬੜੇ ਚੰਗੇ ਸੀਮਨ ਦੀ ਵੀ ਵਿਖਾ ਦਿਓ ਜੀ।
ਮਗਰ ਵੱਛੀ ਵੀ ਆ, ਬੱਚੇ ਨਾੜੂ ਤੇ ਹੀ ਆ, ਤੁਹਾਨੂੰ ਦਿਖਾ ਦੇਣੇ। ਵੱਛੀ ਤੇ ਲੈ ਜਾਓ ਜੀ ਇੱਕ ਵਾਰੀ। ਆਹੀ ਵੱਛੀ ਜੀ ਇਹਦੀ? ਹਾਂਜੀ, ਆਹ ਵੱਛੀ ਆ ਜਿਹੜੀ, ਆਹ ਦੇਖ ਸਕਦੇ ਚੰਗੇ ਟੀਕੇ ਦੀ ਵੱਛੀ ਆ। ਨਾੜੂ ਜਿਹੜਾ ਨਾਲ ਹੀ ਸਿੱਧੀ ਕਰਿਓ ਇੱਕ ਵਾਰੀ ਉਹਨੂੰ ਵੀ ਇੱਧਰ। ਇੱਕ ਮਿੰਟ ਰੋਕ ਦਿਓ ਇੱਥੇ ਗਾਂ। ਆਹ ਦੇਖ ਸਕਦੇ ਜੇ ਨਾੜੂ ਜਿਹੜਾ ਨਾਲ ਹੀ ਆ, ਬਿਲਕੁਲ ਤਾਜ਼ੀ ਵੱਛੀ ਆ ਤੇ ਚੰਗੇ ਟੀਕੇ ਦੀ ਵੱਛੀ ਆ ਜਿਹੜੀ। ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਚੰਗੀ ਆ। ਲੈ ਜਾਓ ਜੀ। ਬਾਕੀ ਫਿਕਸ ਜੇ ਹਵਾਨੇ ਦੀ ਆ, ਮੂੰਹੋਂ ਵੀ ਛੇ ਦੰਦ ਆ ਤੇ ਮਗਰ ਵੀ ਇਹਦੇ ਚੰਗੀ ਵੱਛੀ ਆ ਤੇ 24-25 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕੀ ਕਰੀ ਜਾਊਗੀ ਤੇ ਕੱਦ ਕਾਠ ਇਹਦਾ ਵੀ ਚੰਗਾ। ਬਾਕੀ ਸੂਈਆਂ ਸਵਾਈਆਂ ਵਾ, ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ। ਤੇ ਇਹਦਾ ਮੁੱਲ ਕਿੰਨਾ ਰੱਖਣਾ ਵੀਰ ਜੀ ਫਿਰ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਜੀ ਕਰਦਾ 90,000 ਹੀ ਕਰੀਏ ਫਿਰ।
ਅੱਛਾ, ਜਾਇਜ਼ ਜਿਹਾ ਕਰੀਏ ਫਿਰ 75,000 ਦੀ।
ਹਾਂਜੀ, 75,000 ਦੀ ਦੇ ਦਾਂਗੇ, ਹੋਰ ਮਾਨਤਾਨ ਕਰ ਦਾਂਗੇ, 72 ਦੀ ਦੇ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ ਮਨ ਕੋ ਫੋਨ ਲਾਵੇ ਮੌਕੇ ਤੇ ਖੁੱਲਾ ਕਰ ਦੇ ਮਨ, ਖੁੱਲਾ ਮਾਨਤਾਨ ਹੋ ਜੂ 72 ਚੋਂ ਵੀ।
ਫੋਨ ਲਾਵੇ ਕੋਈ ਗੱਲ ਨਹੀਂ, ਕਰਾਂਗੇ ਮਾਨਤਾਨ। ਹਾਂਜੀ,
ਤੇ ਥਣ ਇਹਦੇ ਕਰੀ ਲਾਗੇ ਤੋਂ ਦੇਖ ਸਕਦੇ, ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ।
ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ। ਹਵਾਨਾ ਆਪਾਂ ਦੇਖ ਸਕਦੇ ਹਾਂ, ਗਾਂ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ। ਥਣਾ ਦਾ ਸਾਈਜ਼ ਗੈਪ ਇਹਦਾ ਵੀ ਠੀਕ ਹੈ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ 12 ਤੋਂ 13 ਦਿਨ। ਆਹ ਦੇ ਜਾ ਬੱਚਾ।
12 13। ਅੱਛਾ, ਆਹ ਵੱਛਾ ਆ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ ਮੌਕੇ ਤੇ ਕਿੰਨਾ ਜੇ?
ਦੁੱਧ 24-25 ਕਿਲੋ ਤਿਆਰ ਆ, ਪਰ ਆਪਾਂ 22 ਕਿਲੋ ਕਹਿ ਕੇ ਦੇਣਾ ਵਾ।
ਤਿਆਰ ਬਿਲਕੁਲ, ਜਿਹੜਾ ਘਰੋਂ ਬਿਲਕੁਲ ਕੰਡੇ ਤੇ ਚਾੜਦਾ।
ਭਾਵੇਂ ਕੋਈ ਕੰਡਾ ਲੈ ਕੇ ਤੋਲ ਕੇ ਦੋ ਟਾਈਮ ਲੈ ਜੇ 22 ਕਿਲੋ।
ਅੱਛਾ, ਸੂਈ ਸਵਾਈ ਆ, ਦੁੱਧ ਦੇ ਚਵਾਈ।
ਹਾਂਜੀ, ਸੂਈ ਸਵਾਈ ਆ, ਤੁਹਾਨੂੰ ਪਤਾ ਵਾ, ਇਹ ਚੋਈ ਜਾਣੀ ਹੈ, ਕਿਹੜੀ ਗੱਭਣ ਆ।
ਹਾਂਜੀ ਹਾਂਜੀ,
ਆਪਣੀ 2 ਦਿਨ ਚੋਲੇ, ਭਾਵੇਂ ਕੋਈ 4 ਦਿਨ ਚੋਲੇ।
ਠੀਕ ਆ।
ਹਾਂਜੀ,
ਤੇ 22 ਲੀਟਰ ਜਿਹੜਾ ਮੌਕੇ ਤੇ ਘਰੋਂ ਚਵਾ ਦੋਗੇ, ਤੇ ਅਜੇ ਤੇ ਦੁੱਧੋਂ ਵੱਧ ਜੂਗੀ ਨਾ ਹੋਰ।
ਮੌਕੇ ਤੇ ਤਿਆਰ ਆ। ਵਾਜੂਗੀ ਹੋਰ ਹੈ 24-25 ਆ, ਪਰ ਆਪਾਂ 22 ਦੱਸਣੇ ਆ।
ਠੀਕ ਆ, ਕਿੰਨਾ ਕੁ ਚਵਾਈ ਜਾਊਗੀ ਉਤਰਾ ਜੀ?
ਹਾਂਜੀ, ਦੁੱਧ 26-27 ਕਿਲੋ ਤੋਂ ਆਰਾਮ ਨਾਲ ਕਰ ਜਾਣਾ ਇਹਨੇ।
ਚਲੋ ਤੋਰੋ ਹਾਂ ਇੱਕ ਵਾਰੀ। ਬਾਕੀ ਮੌਕੇ ਤੇ ਜਿਹੜਾ ਕਹਿੰਦੇ ਕਿ 22 ਲੀਟਰ ਦੇ ਕਰੀਬ ਜਿਹੜਾ ਤਿਆਰ ਹੈ, ਕੋਈ ਚਵਾਈ ਕਰਕੇ ਖੜੇ। ਬਾਕੀ ਸੂਈ ਸਵਾਈ ਪਸ਼ੂ ਦਾ ਇਹੀ ਵਾਧਾ ਹੁੰਦਾ ਵਾ, ਦੋ ਟਾਈਮ ਬੰਦਾ ਆਪਣੀ ਚਵਾਈ ਕਰਕੇ ਲਿਜਾ ਸਕਦਾ। ਬਾਕੀ ਬੇਲ ਇਹਦੀ ਵੀ ਚੰਗੀ ਆ। ਬਾਕੀ ਇੱਥੇ ਆ ਕੇ ਵੇਖ ਕੇ ਖੜਿਆ ਕਰੋ, ਪ੍ਰੋਪਰ ਕੱਦ ਕਾਠ ਦਾ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ। ਤੇ ਹਰ ਕਿਸੇ ਵੀਡੀਓ 'ਚ ਸਾਡੀ ਇਹੀ ਬੇਨਤੀ ਹੁੰਦੀ ਹੈ ਕਿ ਆਪਣੀ ਦੋ ਟਾਈਮ ਤਸੱਲੀ ਜ਼ਰੂਰ ਕਰਕੇ ਖੜਿਆ ਕਰੋ, ਆਪਾਂ ਤੁਹਾਡੇ ਵਾਸਤੇ ਹੀ ਕਹਿੰਦੇ ਹੁੰਦੇ ਆ।
ਠੰਡੀ ਠੰਡੀ ਬੜੀ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤੇ ਇਹਦਾ ਵੀ 80-85 ਕਰਦੇ ਆ, ਵੀ 72 ਦੀ ਦੇ ਦਾਂਗੇ।
ਇਹ ਵੀ 72 ਦੀ, 72 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ।
ਹਾਂਜੀ, ਭਾਵੇਂ ਉਹ ਲੈ ਜੇ, ਜੇ ਕੋਈ ਜੋੜਾ ਲੈ ਜੂ ਤੇ 140 ਦਾ।
ਅੱਛਾ, ਫਿਰ 70 70 ਦੀ।
ਹਾਂਜੀ ਹਾਂਜੀ, ਹੋਰ ਮਾਨਤਾਨ ਕਰਦਾ ਜੇ ਕੋਈ ਜੋੜਾ ਖੜੂਗਾ।
ਅੱਛਾ, ਹੋਰ ਖੁੱਲਾ ਮਾਨਤਾਨ ਹੋ ਜਾਊਗਾ।
ਹਾਂਜੀ,
ਠੀਕ ਆ। ਤੇ ਹੁਣ ਇੱਕ ਹੋਰ, ਇਹ ਵੀ ਸੂਈ ਸਵਾਈ ਆ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਬੱਚਾ।
ਇਹਨੂੰ ਵੀ ਅੱਜ 6 ਦਿਨ ਜਾਂ 7 ਦਿਨ ਹੋਏ ਜੇ ਸੂਈ ਨੂੰ, ਇਹਦਾ ਬੱਚਾ ਨਾੜੂ ਤੇ ਜੇ।
ਠੀਕ ਆ, ਬੱਚਾ ਦਿਖਾ ਦਈਏ ਇੱਕ ਵਾਰੀ।
ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ।
ਆਹ ਬੱਚਾ ਜੇ ਇਹਦਾ ਜਿਹੜਾ, ਇਹਦਾ ਬੱਚਾ ਵੀ ਜਿਹੜਾ ਨਾੜੂ ਨਾਲ ਹੀ ਆ। ਬੱਚੇ ਦੋਵੇਂ ਚੰਗੇ ਟੀਕੇ ਤੇ ਆ। ਆਹ ਬੱਚਾ ਵਾ ਤੇ ਆਹ ਵੱਛੀ ਆ ਜਿਹੜੀ, ਆਹ ਦੇਖ ਸਕਦੇ ਜੀ। ਤੇ ਇਹਦੇ ਕੋਲ ਵੀਰ ਜੀ ਕਿੰਨਾ ਮੌਕੇ ਤੇ ਤਿਆਰ ਆ?
ਵਿਖਾਵੇ ਵਾਲਾ ਤੇ 20-22 ਆ, ਪਰ ਆਪਾਂ 18 ਕਿਲੋ ਲੀਟਰ ਨਾਲ ਮਿਲਦਾ ਵਾ।
ਅੱਛਾ, ਤਿਆਰ ਜਿਹੜਾ ਮੌਕੇ ਤੇ।
ਹਾਂਜੀ, ਪੂਰਾ ਤਿਆਰ ਆ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ 22-23 ਕਿਲੋ ਆਰਾਮ ਨਾਲ ਕਰ ਜੂਗੀ ਇਹ ਵੀ।
ਅੱਛਾ, 22-23 ਲੀਟਰ ਇਹ ਵੀ ਕਰੀ ਜਾਊਗੀ।
ਹਾਂਜੀ,
ਤੋਰ ਦਈਏ ਫਿਰ ਇਹਨੂੰ ਵੀ। ਬਾਕੀ ਤਾਜ਼ੀਆਂ ਸੂਈਆਂ ਵਾ, ਨਾੜੂ ਜਿਹੜੇ ਨਾਲ ਹੀ ਆ ਇਹਨਾਂ ਦੇ। ਥਣ ਇਹਦੇ ਕੋਲ ਵੀ ਪ੍ਰੋਪਰ ਵਧੀਆ ਹੱਥ ਚ ਆਉਣ ਵਾਲਾ ਜਿਹੜਾ ਲੱਗਾ, ਹੱਥ ਦੀ ਚਵਾਈ ਵਾਲਾ ਥਣ ਆ। ਆਜੋ ਲੈ ਆਓ ਜੀ।
ਤੇ ਇਹਦਾ ਵੀਰ ਜੀ ਕਿੰਨਾ ਰੱਖੀਏ ਮੁੱਲ ਫਿਰ ਆਪਾਂ?
ਘੱਟ ਤੇ ਵੈਸੇ ਉਹਨਾਂ ਨਾਲੋਂ ਇਹਦਾ ਕੁਝ ਵੀ ਨਹੀਂ ਹੈਗਾ।
ਅੱਛਾ।
ਪਰ ਇਹ 66,000 ਦੀ ਦੇ ਦਾਂਗੇ।
ਅੱਛਾ, ਇਹ 66,000 ਦੀ ਦੇ ਦੋਗੇ?
18 ਲੀਟਰ ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ, ਦੋ ਟਾਈਮ ਚੋ ਲੇ।
ਠੀਕ ਹੈ ਜੀ।
ਹਾਂਜੀ, ਇਹ 66,000 ਦੀ ਦੇ ਦਾਂਗੇ।
ਠੀਕ ਹੈ, ਚਲੋ ਹੁਣ ਮੱਝ ਵੀ ਦਿਖਾ ਦਈਏ। ਮੱਝ ਵੀ ਚੰਗੇ ਕੱਦ ਕਾਠ ਦੀ ਆ ਤੇ ਇਹਦੇ ਵੀ ਥਣ ਲਾਗੇ ਤੋਂ ਦੇਖ ਸਕਦੇ, ਚੰਗੇ ਗੈਪ ਤੇ ਥਣ ਆ। ਹਵਾਨੇ ਤੇ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ ਜਿਹੜੀ। ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਇਹ ਹਰਪ੍ਰੀਤ ਜੀ ਤੀਜਾ ਸੂਆ ਜੇ।
ਹਾਂਜੀ।
ਦੁੱਧ ਇਹਦੇ ਥੱਲੇ 13, 13.5 ਕਿਲੋ ਤਿਆਰ ਹੈ।
ਤਿਆਰ ਮੌਕੇ ਤੇ।
ਹਾਂਜੀ, ਸੂਈ ਨੂੰ ਅੱਜ 15 ਦਿਨ ਹੋ ਗਏ ਹੁਣ।
ਅੱਛਾ, ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ, ਅੱਛਾ, ਕੱਟਾ ਇਹਦੇ ਮਗਰ।
ਹਾਂਜੀ।
ਵੱਧ ਸਕਦੀ ਦੁੱਧ ਹੋਰ?
ਹੋਰ ਕਿਲੋ ਦੋ ਵਾਧੂਗੀ ਜੀ।
ਅੱਛਾ।
ਹਾਂਜੀ।
ਮਤਲਬ 14-15 ਤੱਕ ਜਾ ਸਕਦੀ ਤੋਰੋ ਹਾਂ ਫਿਰ ਇੱਕ ਵਾਰੀ।
ਆਰਾਮ ਨਾਲ ਚਵਾਈ ਜਾਊ 14-15।
ਬਾਕੀ ਮੌਕੇ ਤੇ ਕੋਈ 13, 13.5 ਲੀਟਰ ਜਿਹੜਾ ਤਿਆਰ ਦੱਸਦੇ ਆ। ਕੱਦ ਕਾਠ ਪੱਖੋਂ ਉੱਚੀ ਆ ਜਿਹੜੀ ਇਹ ਵੀ। ਬਾਕੀ ਥੱਲਿਓਂ ਵੀ ਚੰਗੀ ਤਿਆਰ ਆ। ਉਹ ਕੱਟਾ ਜਿਹੜਾ ਇਹਦਾ। ਬਾਕੀ ਇਹ ਵੀ ਸੂਈ ਸਵਾਈ ਆ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ?
ਇਹਦਾ ਮੁੱਲ ਇੱਕ ਵੀਹ ਤੀਹ ਜੋ ਮਰਜ਼ੀ ਕਰੀ ਜਾਈਏ, 1.13 ਦੀ।
1,13,000 ਦੀ।
ਹਾਂਜੀ।
ਚਲੋ ਮੌਕੇ ਤੇ ਮਾਣ ਤਾਣ।
ਹੋਰ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਹੁਤ।
ਠੀਕ ਹੈ ਜੀ। ਪਸ਼ੂ ਜਿਹੜੇ ਚਾਰ ਵੀਰ ਜੀ ਉਹਨਾਂ ਨੇ ਵਿਕਾਊ ਕੀਤੇ ਆ, ਚਾਰੇ ਦੀਆਂ ਚਾਰੇ ਸੂਈਆਂ ਸਵਾਈਆਂ ਵਾ। ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।